ਅੱਛਾ।
ਰਾਜਾ ਨਲ ਨੇ ਪਾਸਾ ਬਣਾਇਆ, ਰਾਜਾ ਨਲ ਵੀ ਹਰਿਆ ਇਹਦੇ ਚ। ਅੱਛਾ। ਜਿਹਨੇ ਬਣਾਇਆ ਹੈ, ਮੁੱਢ ਜਿਹਨੇ ਬੱਧਾ ਇਹਨੇ, ਰਾਜੇ ਨਲ ਨੇ ਬਣਾਇਆ ਹੈ ਪਾਸਾ।
ਚੀਜ਼ ਇਹ ਕਹਿੰਦੇ ਕੁ ਨੂੰ ਹਰਾ ਦਿੰਦੀ ਹੈ।
ਕਹਿੰਦੇ ਕਰੋ।
ਅੱਛਾ।
ਹਾਂ।
ਉਹਨੇ ਰਾਜਾ ਦੇ ਪੁੱਤਾਂ ਦੇ ਸਿਰ ਵੱਢ ਕੇ ਚੌਧਰਾ ਚੜ੍ਹਤਾ ਸੀ ਇਸ ਗੱਲ 'ਚ।
ਇਹ ਖੇਡਾਂ ਹੈ ਇਹ।
ਹਾਂ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਆਏ ਹੋਏ ਆ ਭੰਗਝੜੀ ਤੇ ਭੰਗਝੜੀ ਆਉਣ ਦਾ ਕਾਰਨ ਸੀਗਾ, ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਇੱਕ ਖੇਡ ਜੋ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਪਤਾ ਹੋਊਗਾ। ਆਪਣੇ ਪੁਰਾਣੇ ਬਜ਼ੁਰਗਾਂ ਦੀ ਖੇਡ ਆ ਇਹ। ਤੇ ਤੁਹਾਨੂੰ ਅੱਜ ਆਪਾਂ ਲੈ ਕੇ ਚੱਲਦੇ ਆ ਬਾਬਿਆਂ ਕੋਲ, ਬਜ਼ੁਰਗਾਂ ਕੋਲ, ਜਿਹੜੇ ਇਹ ਗੇਮ ਖੇਡਦੇ ਆ, ਤੇ ਨਾਲੇ ਉਹਨਾਂ ਨਾਲ ਆਪਾਂ ਕਰਾਂਗੇ ਗੱਲਬਾਤ। ਆ ਜਾਓ।
ਛੱਡ ਦੇ, ਛੱਡ ਦੇ।
ਪਿਆਦੇ 'ਚ ਰੱਖ, ਪਿਆਦੇ 'ਚ। ਦੋਵਾਂ ਵੀ ਤਾਂ ਪਿਆਦੇ 'ਚ ਰੱਖਣੀ ਹੈ।
ਤੇ ਬਾਬਾ ਜੀ, ਆਪਣਾ ਇਹ ਜਿਹੜੀ ਗੇਮ ਹੈ, ਇਹਦਾ ਨਾਮ ਕੀ ਹੈ ਜੀ?
ਪਾਸਾ ਆਖਦੇ।
ਇਹ ਗੇਮ ਕਦੋਂ ਕੁ ਖੇਡਣ ਨੇ?
ਇਹ ਰਾਜੇ ਨਲ ਨੇ ਬਣਾਈ ਸੀ, ਸਾਰ ਪਾਸਾ ਆਖਦੇ ਸੀ।
ਅੱਛਾ ਜੀ।
ਜਿਹਨੂੰ ਸਾਰ ਪਾਸਾ ਆਖਦੇ।
ਅੱਛਾ, ਅੱਛਾ ਜੀ।
ਇਹ ਤੇ ਦਰੋਪਦੀ ਹਾਰੀ ਸੀ।
ਅੱਛਾ।
ਕੌਰਵ ਪਾਂਡਵਾਂ ਨੇ ਦਰੋਪਦੀ ਹਾਰੀ ਸੀ ਇਹ ਪਾਸੇ ਤੇ, ਇਸ ਖੇਡ ਤੇ।
ਅੱਛਾ। ਇਸ ਖੇਡ ਤੇ।
ਹਾਂ।
ਅੱਛਾ। ਤੇ ਇੱਕ ਬਾਬਾ ਜੀ, ਮੈਂ ਦੇਖਿਆ ਵੀ ਤੁਸੀਂ ਇਹਨਾਂ ਦੇ ਵੱਖਰੇ ਵੱਖਰੇ ਨਾਂ ਲੈ ਰਹੇ ਸੀ, ਪਿਆਦਾ, ਇਹ ਨਾਮ?
ਇਹ 4, 8, 12, 4 ਤੇ 4, 8 ਤੇ 12 ਨਰਦਾਂ।
ਅੱਛਾ ਜੀ।
ਅੱਡੋ ਅੱਡੀ ਰੰਗ ਹੈ ਇਹਨਾਂ ਦੇ।
ਅੱਛਾ ਜੀ।
ਹਾਂ, ਇਹ ਚ ਜੇ ਐਂ ਕੌਡੇ ਪੰਜ ਮੁੱਧ ਹੋ ਗਏ, ਇੱਕ ਚਿੱਤ ਰਹਿ ਗਿਆ, ਦਸਾ ਹੋ ਜਾਂਦਾ।
ਅੱਛਾ ਜੀ।
ਚਾਰ ਚ, ਪੰਜ ਚਿੱਤ ਹੋ ਜਾਏ, ਇੱਕ ਮੁੱਧ ਹੋ ਜਾਏ, 25 ਹੋ ਜਾਂਦੀ ਹੈ।
ਅੱਛਾ ਜੀ।
ਚਾਰੇ ਚਿੱਤ ਹੋ ਜਾਣ, 12 ਹੋ ਜਾਂਦੀ ਹੈ।
ਅੱਛਾ ਜੀ।
ਮੁੱਧਾ ਹੋ ਜਾਏ, 6 ਹੋ ਜਾਂਦੀ ਹੈ।
ਅੱਛਾ।
ਦੂਜੇ ਫਿਰ ਦਾਣੇ ਹੁੰਦੇ ਆ, ਦੋ ਜਾਂ ਤਿੰਨ ਜਾਂ ਚਾਰ ਦਾਣੇ।
ਪਿਆਦਾ ਉਹ।
ਹਾਂ, ਉਹਦੇ ਚ ਕੁੱਟੇ ਜਾਂਦੇ। ਜੇ ਚਾਰੇ ਨਰਦਾਂ ਉੱਠ ਖੜਨ, ਇੱਕ ਪਿਆਦਾ ਵੱਧ ਜਾਂਦਾ ਹੈ।
ਅੱਛਾ ਜੀ।
ਇੱਕ ਬੰਦੇ ਦਾ 10 ਆ ਜੇ, 25 ਆ ਜੇ, ਉਹ ਨਰਦ ਕੁੱਟੀ ਜਾਂਦੀ ਹੈ।
ਅੱਛਾ ਜੀ।
ਹਾਂ।
ਤੇ ਬਾਬਾ ਜੀ, ਤੁਹਾਡੇ ਧਿਆਨ ਦੇ ਵਿੱਚ ਆਸ-ਪਾਸ ਹੋਰ ਕੋਈ ਪਿੰਡ ਹੈਗਾ ਜਿਹੜੇ ਗੇਮ ਖੇਡਦੇ ਆ ਜੀ?
ਸਾਡੇ ਪਿੰਡ ਖੇਡਦੇ ਆ, ਆਲਮ ਵਾਲੇ ਖੇਡਦੇ ਆ, ਪਤਾਨਕੋਟ ਖੇਡਦੇ ਆ, ਇੱਥੇ ਰੁਪਾਣੇ ਖੇਡਦੇ ਆ।
ਸਾਡੇ ਏਰੀਏ ਦੇ ਵਿੱਚ ਤਾਂ ਮਤਲਬ ਇਹ ਕਈਆਂ ਨੂੰ ਨਾਮ ਹੀ ਨਹੀਂ ਪਤਾ ਵੀ, ਅਗਲਾ ਕਹਿੰਦਾ ਪਾਸ਼ਾ ਗੇਮ।
ਕਿਹੜਾ ਪਿੰਡ ਆ ਤੁਹਾਡਾ?
ਭੁੱਲਰ ਹੀ।
ਹੈਂ?
ਭੁੱਲਰ।
ਭੁੱਲਰ ਨੂੰ ਤਾਂ ਪਤਾ, ਵੱਡੇ ਬਜ਼ੁਰਗਾਂ ਨੂੰ ਪੁੱਛ ਲਓ।
ਪੁਰਾਣੇ ਬਜ਼ੁਰਗਾਂ ਨੂੰ।
ਹਾਂ।
ਯਾਰ, ਠੀਕ।
ਇੱਕ ਉਹ ਦਿਖਾ।
ਹਾਂ, ਇੱਕ ਸੱਚਾ ਬੱਕਰੀਆਂ ਦੇਖਣੀਆਂ।
ਆਹ ਵੇ ਤੈਨੂੰ ਮੈਂ
ਅੱਛਾ, ਇਹਨਾਂ ਦਾ ਕੀ ਹੁੰਦਾ ਜੀ?
ਇਹ ਆਹ ਕੌਡਾ ਚਿੱਤ ਹੋ ਗਿਆ, ਦੂਜੇ ਮੁੱਧੇ ਹੋ ਗਏ, ਆਹ ਇਹ ਦਸਾ ਹੋ ਗਿਆ।
10 ਦਾਣੇ ਹੋ ਗਏ।
ਅੱਛਾ, 10 10 ਹੋ ਗਏ।
ਇਹ ਜੇ ਆ ਇਹ 25 ਦਾਣੇ ਹੋ ਗਏ, ਇੱਥੋਂ ਉਹ ਉੱਥੇ ਚੱਲਦੀ 25, ਇੱਥੋਂ ਉੱਥੇ ਚੱਲਦੀ 25।
ਅੱਛਾ ਜੀ।
25 ਦੇ ਤੇ 10 ਤੋਂ ਨਰਦਾ।
ਹਾਂ, ਤੇ ਜੇ ਆਹ ਚਾਰੇ ਹੋ ਜਾਣਾ ਐਂ ਕਰਕੇ ਚਿੱਤ, ਐਂ ਕਰਕੇ।
ਠੀਕ ਹੈ ਜੀ।
ਇਹਨੂੰ 12 ਕਹਿੰਦੇ ਆ। ਇੱਥੇ ਆਊ 12, ਇੱਥੋਂ ਉੱਠ ਕੇ 12 ਇੱਥੇ ਆਊ।
ਠੀਕ ਹੈ, 12 ਵਜੇ।
ਜੇ ਮੁੱਧ ਹੋ ਜਾਣਾ ਐਂ ਕਰਕੇ, ਸਾਰੇ ਐਂ ਕਰਕੇ ਐਂ, ਇਹਨੂੰ ਛੀ ਕਹਿੰਦੇ ਆ। ਇਹ ਛੀ ਗਾਣੇ ਚੱਲਣੇ ਪੈਂਦੇ ਆ। ਤੇ ਜੇ ਇਹ ਦੋ ਦਾਣੇ ਚੱਲਣੇ ਐਂ ਕਰਕੇ, ਤਿੰਨ ਦਾਣੇ ਚੱਲਣੇ, ਤਿੰਨ ਦਾਣੇ ਚੱਲਣੇ ਪੈਂਦੇ ਆ। ਜੇ ਦੋ ਦਾਣੇ ਚੱਲਣੇ, ਦੋ ਦਾਣੇ, ਚਾਰ ਹੋ ਗਏ, ਚਾਰ ਦਾਣੇ ਚੱਲਣੇ ਪੈਂਦੇ।
ਠੀਕ।
ਆਹ ਖੇਡ ਆ ਬਸ।
ਗੇਮ ਕਾਫੀ ਮਤਲਬ ਲੰਮਾ ਟਾਈਮ ਚੱਲਦੀ ਹੈ ਨਾ ਇੱਕ ਵਾਰੀ।
ਹਾਂ, ਇਹ ਐਂ ਨਹੀਂ, ਜੇ ਕੋਲੇ ਬੈਠੋਗੇ ਫੇਰ ਪਤਾ ਲੱਗਦਾ ਹੁਣ।
ਜੋ ਅਸੀਂ ਟਾਈਮ ਪਾਸ ਕਰਨਾ ਹੁੰਦਾ।
ਹਾਂ, ਅਸੀਂ ਤਾਂ ਟਾਈਮ ਪਾਸ ਕਰਦੇ ਹਾਂ ਬਜ਼ੁਰਗਾਂ ਨੂੰ।
ਰਾਜਾ ਰਸਾਲੂ ਨੇ।
ਅੱਛਾ ਜੀ।
ਉਹਨੇ ਉਹਦਾ ਇਹੋ ਜਿਹਾ ਬਣਾਇਆ ਸੀ ਚੀਜ਼ ਵੀ ਜਦੋਂ ਉਹਨੇ ਜਾਣਾ ਸੀ, ਉਹਨੇ ਇੱਕ ਤਾਂ ਉਹਦਾ ਦਰਵਾਜ਼ਾ ਸੀ, ਉਹਦੀ ਐਸੀ ਕਲਰ ਦੀ ਛੱਤ ਠਾਂ ਡਿੱਗ ਪੈਂਦੀ ਸੀ ਜੋ ਬੰਦਾ ਲੰਘਦਾ ਸੀ।
ਅੱਛਾ ਜੀ।
ਉਹਦਾ ਜਿਹੜਾ ਹੀਰਾਮਨ ਤੋਤਾ ਰੱਖਿਆ ਸੀ ਨਾ, ਜਦੋਂ ਲੰਘਣ ਲੱਗਿਆ ਤੇ ਉਹ ਆਂਹਦਾ, ਰਾਜਾ ਉਧਰ ਝਾਕ ਕੇ, ਉਹ ਕਿਉਂ ਬੈਠਾ ਹੈ ਕਿ ਬਾਂਦਰ ਬੈਠਾ ਭੜਾਇਆ ਹੈ।
ਅੱਛਾ ਜੀ। ਅੱਛਾ ਜੀ।
ਉਹਨੇ ਤੀਰ ਮਾਰਿਆ, ਪਹਿਲਾਂ ਉਹ ਥੱਲੇ ਸੁੱਟ ਤੇ ਫਿਰ ਉਹ ਥੱਲੇ। ਫਿਰ ਜਦੋਂ ਜਾ ਕੇ ਤੇ ਉਹਨੇ ਤਿੰਨ ਬਾਜ਼ੀਆਂ ਲਾਉਣੀਆਂ ਸੀ, ਦੋ ਬਾਜ਼ੀਆਂ ਲਾਈਆਂ ਤੇ ਰਾਜਾ ਰਸਾਲੂ ਹਾਰ ਗਿਆ।
ਅੱਛਾ ਜੀ।
ਹੀਰਾਮਨ ਤੋਤਾ ਦਾ ਰਾਜਾ ਹਟ ਗਿਆ। ਉਹ ਵੇਖੀ ਗਿਆ, ਉਹਦੇ ਚੂਹੇ ਭੜਾਏ ਸੀ। ਜਦੋਂ ਉਹ ਰਾਣੀ ਦੇ ਮੂੰਹ ਨਹੀਂ ਝਾਕ, ਰਾਣੀ ਜੋ ਬੁਲਾਉਂਦੀ, ਉਹਦੇ ਮੂੰਹ ਨਹੀਂ ਝਾਕਦੀ, ਸ਼ਕਲ ਬਹੁਤ ਜ਼ਿਆਦਾ ਸੀ ਕੰਮ ਕੰਦਲਾਂ 'ਚ।
ਅੱਛਾ।
ਤੇ ਉਹ ਜਦੋਂ ਜਾਂਦੇ, ਉਹ ਨਰਦਾ ਚੂਹੇ ਅੱਗੇ ਪਿੱਛੇ ਕਰ ਜਾਂਦੇ ਸੀ। ਉਹਨੇ ਫਿਰ ਆਖਿਆ, ਤੂੰ ਬਿੱਲੀ ਰੱਖ। ਜੋ ਬਿੱਲੀ ਰੱਖੀ ਨਾ, ਬੱਕੇ ਚੂਹੇ ਫਿਰ ਵੇਖ ਕੇ ਨਿਕਲ ਜਾਣਾ। ਫਿਰ ਰਾਜਾ ਰਸਾਲੂ ਜਿੱਤ, ਫਿਰ ਕੰਮ ਕੰਦਲਾ ਉਹਨੇ ਵਿਆਹੀ ਸੀ। ਉਹਨੇ ਰਾਜਾ ਦੇ ਪੁੱਤਾਂ ਦੇ ਸਿਰ ਵੱਢ ਕੇ ਚੌਧਰਾ ਚੜ੍ਹਤਾ ਸੀ ਇਸ ਗੱਲ 'ਚ।
ਇਹ ਖੇਡਾਂ ਹੈ ਇਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਚਾਰ ਦਾਣੇ।
ਚਾਰ ਤਾਂ ਚੰਗੇ ਆ। ਦਾਣੇ ਬਾਹਲੇ ਲੱਗਦੇ, ਕੀ ਕਰੀਏ, ਦੂਰ ਬਾਹਲੇ ਬੈਠੇ। ਅਰੇ ਹਿੰਦੂ ਕੋ ਸਹੀ ਨਹੀਂ ਤਾਂ ਹੀ। ਬਾਹਲੀ ਦੂਰ। ਇਹ
ਚਾਰ ਹੈ।
ਛੱਡ ਦੇ, ਇੱਕ ਦੇ ਚਾਰ ਆ।
ਛੱਡ ਦੇ, ਦੋਵੇਂ ਛੱਡ ਦੇ ਇਕੱਠੀਆਂ ਦੋ ਦੋ।
ਇਹ ਚਾਰ ਹੀ ਇੱਥੇ ਇਕੱਠੀਆਂ ਹੀ ਛੱਡਣੀਆਂ।
ਉਹ ਫੇਰ ਕਟਾਉਣੀ ਹੈ ਨਾ।
10 ਆ ਗਿਆ।
ਹੁਣ ਗਾਂਹ ਚੱਲਣਗੇ। ਅੱਗੋਂ ਬੰਨ੍ਹਿਆ ਬੰਨ ਆਇਆ।
ਨੇ ਮੰਤਰ ਪੜ੍ਹਨ ਨੂੰ ਰੱਖਿਆ।
ਆਹੋ। ਇਹ ਮੰਤਰ ਪੜ੍ਹਨ ਨੂੰ ਰੱਖਿਆ ਤੇ ਹਾਂ, ਇਹ
ਛੱਡ ਦੇ ਕੱਲਾ।
ਕੱਲਾ ਕੱਲਾ ਦਾ ਰੱਖ ਦੇ।
ਇਹ ਪਾਸੇ ਮੰਮੀ ਬੰਨ੍ਹਦੀ ਤੇਰੀ।
ਕੱਲਾ ਕੱਲਾ ਦਾ।
ਤੇਰੇ ਫੋਟੋ ਖੋਲ ਕੇ
ਟੀਵੀ 'ਚ ਸੁੱਟੀ ਗਈ, ਬਸ ਜਾਂਦੀ ਨਹੀਂ ਇਹ।
ਟੀਵੀ 'ਚ ਫੋਟੋ ਖੋਲ ਕੇ।
ਤੇ ਵਿੱਚ ਹੀ ਰਹੂਗੀ ਤੂੰ।
ਦੋ ਦਾਣੇ।
ਇਹ ਜਾਂਦੀ ਨਹੀਂ, ਇਹ ਸਾਰੀ ਉਮਰ
ਛੱਡ ਦੇ। ਆਹ ਕੁੱਟਣਾ ਤਾਂ।
ਛੱਡ ਦੇ, ਛੱਡ ਦੇ।
ਕੁੱਟਣੇ ਦੋ, ਕੁੱਟ ਸਕਦੇ ਕੁੱਟਦੇ ਹੀ। ਲਿਖਿਆ।
ਚਾਰ ਹੋਰ।
ਤਿੰਨ ਨਾ ਦਾਣੇ।
ਚੱਲ ਚੱਲ, ਠੀਕ ਹੈ, ਤਿੰਨ ਹੀ ਚੱਲੇ ਆ।
ਤਿੰਨ ਹੀ ਚੱਲੇ ਆ।
ਤਿੰਨ ਹੀ ਚੱਲੇ ਆ।
ਉਹ ਕਦੇ ਕਦੇ ਭੁਲੇਖਾ ਲੱਗਦਾ।
ਉਹ ਕਦੇ ਕਦੇ ਆ। ਮੈਂ ਤਾਂ ਚਾਰ ਲੱਗਾ ਸੀ, ਚਾਰ ਹੈ, ਤਿੰਨ ਆ।
ਤਿੰਨ ਸੀ।
ਤਿੰਨ ਚੰਗੇ ਆ। ਹੁਣ ਕਿੰਨੇ ਆ? ਤਿੰਨ ਹੋਣਾ।
ਛੱਡ ਦੇ, ਛੱਡ ਦੇ ਤਿੰਨ।
ਕਿਹੜੀ ਦੇ?
ਉਹ ਵੇਖੋ।
ਘਰੋਂ ਨਹੀਂ ਚੱਲਨੇ ਉਹ।
ਉਹੀ ਚੱਲਾਂਗੇ।
ਹੁਣ ਚੱਲਣਗੇ।
ਦਰਾ ਆ ਗਿਆ, ਰੋੜੋ ਚੱਲਾਂਗੇ।
ਹਾਂ, ਬਾਹਰ ਛੱਡ ਦਿਓ।
ਚਾਚੇ ਚ ਕਰਦੇ ਨੇ।
ਉਹ ਕੁੱਟੀ ਦੀ ਹੈ।
ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੇ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ।